ਮੇਰੇ ਦਰਵਾਜ਼ਾ ਅੰਦਰ ਤੋੜ ਕੇ ਕੌਣ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ?
ਆਪਾਂ ਕੋਲ ਆਪਾਂ ਅਦਾਲਤ 'ਚ ਜਾਣਾ, ਉੱਥੇ ਗੱਲਾਂ ਹੋਣਗੀਆਂ।
ਤੁਹਾਨੂੰ ਕਿਹਾ ਗਿਆ ਕਿ 2 ਮਿੰਟ ਬੈਠੋ, ਮਿਲਾ ਦਿੰਨੇ ਆ। ਨਹੀਂ, ਤੁਸੀਂ ਮੇਰੀ ਗੱਲ ਧੱਕੇ ਨਾਲ ਨਾ ਵਰਦੀ 'ਚ ਧੱਕੇ ਨਾਲ ਆ ਕੇ ਆ ਕਿੰਨੇ ਮੁਲਾਜ਼ਮ ਹੈ ਜੀ ਤੁਹਾਡੇ ਨਾਲ? ਦੱਸਿਓ ਮਾੜਾ ਜਿਹਾ। ਇੱਥੇ ਕੀ ਕਰ ਰਹੇ ਜੀ? ਧੱਕਾ ਕਰ ਰਹੇ ਹੋ?
ਉਹੀ
ਐਸਐਸਪੀ ਸਾਹਿਬ ਜੀ, ਇੰਨਾ ਕੁਝ ਕਰਨਾ ਤੁਸੀਂ ਉਹ ਦੱਸ ਦਿਓ ਹੈਂ।
ਸਰ, ਆਪਾਂ ਬਹਿ ਕੇ ਗੱਲ ਕਰ, ਬਹਿ ਕੇ ਗੱਲ।
ਹਾਂ, ਮੈਂ ਆਹੀ ਗੱਲ ਕਹਿ ਰਿਹਾ, ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਆ ਜੀ, ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ, I am not going anywhere.
ਨਹੀਂ, ਤੁਸੀਂ ਸਿਕਿਉਰਿਟੀ ਇੰਚਾਰਜ ਹੋ।
ਤੁਸੀਂ ਮੈਨੂੰ ਗੱਲ ਕਰੋ ਜੀ, ਮੈਂ ਇੱਥੇ ਇੰਚਾਰਜ ਆ ਮੇਰਾ, ਤੁਸੀਂ ਮੇਰੇ ਨਾਲ ਗੱਲ ਕਰੋ ਪਲੀਜ਼।
ਸਰ, ਐਗਰੀ, ਮੈਨੂੰ ਇਹ ਪਤਾ।
you don't, ਇੱਕ ਮੈਂ ਗੱਲ ਦੱਸਾਂ ਜੀ, don't come and threaten people in my house. You have come ਧੱਕੇ ਨਾਲ, ਤੁਸੀਂ you are barging. ਤੁਹਾਨੂੰ ਕਹਾ ਛਾਲ ਮਾਰੋ ਗੇਟ ਦੇ ਉੱਤੋਂ ਦੀ, ਆ ਜਾਓ ਅੰਦਰ ਸਾਰੇ। ਬੁਲਾਓ ਇਹਨਾਂ ਨੂੰ, ਪਤਾ ਲੱਗੇ ਇੱਥੇ ਕੀ ਹੋ ਰਿਹਾ। ਸੇ ਨਾਟ ਦਾ ਵੇ ਜੀ।
ਨਹੀਂ,
ਤੁਸੀਂ ਮੈਨੂੰ ਗੱਲ ਦੱਸੋ, 30 ਬੰਦੇ ਕੋਈ ਭੱਜ ਰਿਹਾ ਜੀ?
30 people.
ਕੀ ਕੋਈ ਭੱਜ ਰਿਹਾ?
ਸਰ, ਦੋਨੋਂ ਹੱਥ ਜੋੜ ਕੇ
ਨਹੀਂ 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 ਨਹੀਂ, ਹੱਥ ਤਾਂ ਜੋੜੇ ਹੀ ਨਹੀਂ ਹਲੇ ਤੱਕ ਤਾਂ ਦਰਵਾਜ਼ਿਆਂ ਤੇ ਮਾਰੀ ਗਏ ਹੋ, ਦਰਵਾਜ਼ੇ ਤੇ ਠੁੱਡ ਮਾਰੀ ਗਏ ਹੋ।
ਠੀਕ ਹੈ ਸਰ, ਮੈਂ ਇਹਨਾਂ ਨੂੰ ਦੱਸ ਕੇ ਪੁੱਛ ਕੇ ਸਾਰਾ ਕੁਝ
ਜੀ, ਧੱਕੇ ਨਾਲ ਵੜੇ ਕਿ ਨਹੀਂ ਵੜੇ? ਨਾ ਨਾ, ਕਿਸੇ ਨੂੰ ਨਹੀਂ ਪੁੱਛਿਆ। ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਜੀ।
ਸਰ, ਆਪਾਂ
ਆ ਨਹੀਂ, one second, I really want to know. ਮੈਨੂੰ ਇੱਕ ਗੱਲ ਦੱਸਿਓ। ਨਹੀਂ ਨਹੀਂ, ਇੱਕ ਮਿੰਟ ਜੀ, ਇੱਕ ਮਿੰਟ, ਵਨ ਸੈਕਿੰਡ।
ਗੱਲ ਕਰ ਲੈਣੇ
I really, ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ, ਮੈਨੂੰ ਗੱਲ ਦੱਸੋ, ਇੰਨੀ ਫੋਰਸ ਦੀ ਲੋੜ ਹੈ? ਕੋਈ ਕਿਸੇ ਨੂੰ ਰੈਜ਼ਿਸਟ ਕਰ ਰਿਹਾ ਕਿਸੇ ਤਰੀਕੇ ਨਾਲ?
ਬਹੁਤ ਜ਼ਿਆਦਾ
ਕੋਈ ਕੁਝ ਕਰ ਜੇ ਮੇਰਾ ਬੰਦਾ ਹੈ ਜੀ, ਤੁਸੀਂ ਦੱਸੋ। ਇੱਧਰ ਦੇਖੋ।
ਇਹ ਆ ਬਣਾਈ ਹੈ, ਤੁਸੀਂ ਕੌਣ ਹੋ?
ਹਾਂ, ਬਣਾ ਲਓ, ਬਣਾ ਲਓ, ਬਣਾ ਲਓ, ਸਭ ਦੀ ਬਣਾ ਲਓ।
ਆਪਣਾ ਨਾਮ?
ਜਮਾ ਘਬਰਾ ਨਾ ਤੂੰ, ਕੋਈ ਨਾ, ਤੂੰ ਮੇਰੇ ਨਾਲ ਗੱਲ ਕਰੋ ਜੀ।
ਨਹੀਂ ਨਹੀਂ, ਇਹ ਪੀਏ ਨੇ ਜੀ, ਸਾਹਿਬ ਦੇ ਪੀਏ।
ਹਾਂ, ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ ਤੁਸੀਂ ਜੋ ਕੁਝ ਕਰ ਰਹੇ ਹੋ ਨਾ, ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਹੈ। ਪਿਛਲੇ ਦਿਨ, ਸਤਿ ਸ਼੍ਰੀ ਅਕਾਲ।
ਕੱਲ ਤੁਸੀਂ on
Start recording everything.
What is happening?
Ma'am, we have already
No, no, you have not told me anything.
No, I want to know what is going on now. This is my house.
ਆ ਪਲੀਜ਼, ਮੇਰੇ ਵਾਈਫ ਨਾਲ ਕੋਈ, ਮੈਂ ਪਿੱਛੇ ਹੋ ਜਾਓ।
Excuse me, please.
You are threatening. You ਨਹੀਂ, wait, one second.
No, it is the other way around. Now you are threatening the entire city, entire legal process.
No, you are no, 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 no. I'll tell you. I'll tell you, I'll tell you. No, nobody, nobody, nobody. You have, please tell me how.
I am telling you.
I'll tell you one second.
ਮੈਂ ਤੁਹਾਡੇ Security incharge ਨੂੰ ਕੌਨਫੀਡੈਂਸ ਲੈ ਕੇ ਆਪਣੀ ਆਇਡੈਂਟੀਟੀ ਡਿਸਕਲੋਜ਼ ਕਰਤੀ, ਸਾਰੀ ਟੀਮ ਆਈ ਹੈ, ਤੁਹਾਡੇ ਸਬ ਇੰਸਪੈਕਟਰ ਸਾਹਿਬ ਥੱਲੇ ਮਿਲੇ।
ਕੌਣ ਹੈ ਜੀ ਮੇਰਾ ਸਿਕਿਉਰਿਟੀ? ਕਿਹਨੂੰ ਕਿਹਨੂੰ ਤੁਸੀਂ you have barged into my house.
ਕੱਲ ਕੱਲ ਤੁਸੀਂ on
Start recording everything.
What is happening?
Ma'am, we have already
No, no, you have not told me anything.
No, I want to know what is going on now. This is my house.
ਆ ਪਲੀਜ਼, ਮੇਰੇ ਵਾਈਫ ਨਾਲ ਕੋਈ, ਮੈਂ ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
Excuse me, please. It is my house. I want to know what is going on in my house.
ਆਰਾਮ ਨਾਲ ਪਿੱਛੇ ਹੋ ਜਾਓ। Don't misbehave with my wife. ਸਭ ਪਿੱਛੇ ਹੋ ਜਾਓ। ਡਿਪਟੀ ਸਾਹਿਬ, ਪਿੱਛੇ ਪਿੱਛੇ ਹੋ ਜਾਓ।
Please move aside.
ਆ ਜਾਓ। ਉਹ ਬੁਲਾ ਯਾਰ, ਮੈਂ ਤੈਨੂੰ ਕਿਹਾ ਕਿੱਥੇ ਬੁਲਾ ਉਹਨਾਂ ਨੂੰ ਉੱਤੇ।
ਖੋਲੋ, ਬੁਲਾ ਲਾ ਤੂੰ ਉਹਨੂੰ, ਕਹ ਛਾਲ ਮਾਰੋ ਗੇਟ ਦੇ ਉੱਤੋਂ ਦੀ, ਆ ਜਾਓ ਅੰਦਰ ਸਾਰੇ। ਬੁਲਾਓ ਇਹਨਾਂ ਨੂੰ, ਪਤਾ ਲੱਗੇ ਇੱਥੇ ਕੀ ਹੋ ਰਿਹਾ, ਕਿ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਨੇ।
ਕੌਣ ਹੈ ਜੀ? Who is this?
Don't worry, don't bother.
ਮੈਂ ਅਸੀਂ ਨਾ ਆਲਰੇਡੀ ਪਿਛਲੇ 15-20 ਮਿੰਟਾਂ ਤੋਂ ਇਹੀ ਦੱਸ ਰਿਹਾ ਕਿ our lady inspector is assisting, please ma'am, please.
ਹੂੰ ਜੀ ਜੀ, ਹਾਂਜੀ ਹਾਂਜੀ,
What is the problem? How have you barged into my house without my knowledge?
ਹਾਂ ਦੱਸੋ ਦੱਸੋ, ਦੱਸ ਹੀ ਨਹੀਂ ਰਿਹਾ ਨਾ ਕੋਈ, ਦੱਸ ਹੀ ਨਹੀਂ ਰਿਹਾ।
ਨਹੀਂ, ਕੀ ਦੱਸ he no, excuse me. He said ਇਹ ਦੱਸਣਗੇ, ਤੁਸੀਂ ਕਹਿ ਰਹੇ ਹੋ ਇਹ ਦੱਸਣਗੇ।
ਨਹੀਂ ਨਹੀਂ ਮੈਮ, ਲੀਗਲ ਚੀਜ਼ ਹੈ।
ਦੱਸ ਕੌਣ ਰਿਹਾ ਹੈ?
ਉਹ ਯਾਰ ਅਫਸਰ, ਸਬ ਇੰਸਪੈਕਟਰ, ਤੁਸੀਂ ਮੁਲਾਜ਼ਮ ਹੋ, ਕਾਨੂੰਨੀ ਪ੍ਰਕਿਰਿਆ ਚੱਲ ਰਹੀ ਹੈ, ਤੁਹਾਨੂੰ ਪਹਿਲਾਂ it
ਨਹੀਂ, ਦੋਨਾਂ ਤੋਂ ਦੱਸ ਕੌਣ ਰਿਹਾ ਹੈ? ਇਹ ਕੋਈ ਮੁਲਾਜ਼ਮ ਨਹੀਂ ਹੈ।
ਚਲੋ forget it.
is not
ਇਹ ਮੇਰਾ ਬੰਦਾ ਹੈ ਜੀ, ਤੁਸੀਂ ਦੱਸੋ। ਇੱਧਰ ਦੇਖੋ।
ਆ ਬਣਾਈ ਯਾਰ, ਤੁਸੀਂ ਕੌਣ ਹੋ?
ਹਾਂ, ਬਣਾ ਲਓ, ਬਣਾ ਲਓ, ਬਣਾ ਲਓ, ਸਭ ਦੀ ਬਣਾ ਲਓ।
ਆਪਣਾ ਨਾਮ ਤਾਂ ਦੱਸ ਦਿਓ।
ਜਮਾ ਘਬਰਾ ਨਾ ਤੂੰ, ਕੋਈ ਨਾ, ਤੂੰ
ਕੁਛ ਨਹੀਂ ਦੱਸੋ।
ਇਹ ਪੀਏ ਨੇ ਜੀ, ਸਾਹਿਬ ਦੇ ਪੀਏ ਨੇ ਪਰਸਨਲ।
ਮੇਰੇ ਨਾਲ ਗੱਲ ਕਰੋ ਜੀ। ਨਹੀਂ, ਛੱਡ ਪਰਾਂ ਯਾਰ, ਤੂੰ ਇੱਕ ਮਿੰਟ, ਤੂੰ ਮੇਰੇ ਨਾਲ ਗੱਲ ਕਰੋ। ਜਿਹੜਾ ਤੁਸੀਂ ਥ੍ਰੈਟ ਕਰ ਰਹੇ ਹੋ ਨਾ ਮੇਰੇ ਦਫ਼ਤਰ 'ਚ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ, you talk to me, I am here.
ਹਾਂਜੀ, now you are threatening. ਕਿਸੇ ਦਾ ਨਾਮ ਪੁੱਛਣਾ ਥ੍ਰੈਟ ਨਹੀਂ ਹੁੰਦਾ।
ਨਹੀਂ, this is because ਜੇ ਤੁਹਾਡੀ ਟੋਨ ਹੈ ਨਾ ਜੀ, ਜਿਹੜੀ ਤੁਹਾਡੀ ਟੋਨ ਐਂਡ ਟੈਨਰ ਹੈ ਉਹ ਹਮੇ ਨਹੀਂ ਨਹੀਂ, ਅੱਛਾ, so how are you asking him is?
ਸਾਰੇ ਸੁਣ ਰਹੇ ਮੇਰੀ ਟੋਨ ਦਾ। Please sir, I will again request,
Okay.
ਹਾਂ, the MLA is here, I am here, I'm a former minister.
Excuse me.
ਤੁਸੀਂ ਦੱਸੋ ਗੱਲ।
Excuse me. One minute.
with due respect, ma'am.
With due respect, ji, can I talk first? I'm a lady.
Yes, please.
I have been told 30 people have entered my house, pushed their way through. I was down.
I don't know who has.
Excuse me, can I finish talking? No. Please let me finish talking. The right way.
ਮੈਂ I am sorry, ਮੈਂ ਪਹਿਲਾਂ ਪਹਿਲਾਂ ਵੀ Sahib, he is a very good orator.
One minute, ji. I don't know who you are. No, no.
ਨਹੀਂ, ਅੱਛਾ ਅੱਛਾ,
ਪਿਛਲੇ 20 ਮਿੰਟ ਤੋਂ ਮੈਂ ਲਗਾਤਾਰ ਸੁਣ ਰਿਹਾ। ਵੀ
No, no.
ਹੋ
I am.
appreciate, but
ਕਿਹਨੇ ਮੇਰੇ ਦਰਵਾਜ਼ਾ ਅੰਦਰ ਤੋੜ ਕੇ ਕੌਣ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ?
Just one minute.
ਆਪਾਂ ਕੋਰਟ,
ਤੁਹਾਨੂੰ ਕਿਹਾ ਗਿਆ ਕਿ 2
Excuse me.
ਆਪਾਂ ਅਦਾਲਤ ਜਾਣਾ, ਉੱਥੇ ਗੱਲਾਂ ਹੋਣਗੀਆਂ।
ਮਿੰਟ ਬੈਠੋ, ਮਿਲਾ ਦਿੰਨੇ ਆ। ਨਹੀਂ, ਅਦਾਲਤ 'ਚ ਤਾਂ ਜਾਵਾਂਗੇ, ਤੁਸੀਂ
No, no, no.
ਹਾਂ, ਬਸ ਠੀਕ ਹੈ।
ਵੀ ਜਾਓਗੇ, ਉਹ ਤੇ ਕੋਈ ਪ੍ਰੋਬਲਮ ਨਹੀਂ।
ਹਾਂ, please.
ਹਾਂ,
Excuse me, ji. You have come to my house?
Yes,
This is my house. Okay?
this is your house.
Yes, this is my house.
You are the owner of this house.
It is rented.
That's not. ਇੱਕ ਮਿੰਟ ਜੀ, ਇੱਕ ਮਿੰਟ, ਤੁਹਾਨੂੰ ਇੱਕ ਮੈਂ ਗੱਲ ਦੱਸਾਂ। ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ, ਤੁਸੀਂ ਜੋ ਕੁਝ ਕਰ ਰਹੇ ਹੋ ਨਾ, ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਹੈ।
ਇੱਧਰ।
ਪਿਛਲੇ ਦਿਨ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਹਾਂਜੀ ਹਾਂਜੀ, ਐਸਐਸਪੀ ਸਾਹਿਬ ਜੀ, ਇੰਨਾ ਕੁਝ ਕਰਨਾ, ਤੁਸੀਂ ਉਹ ਦੱਸ ਦਿਓ ਹੈਂ।
ਸਰ, ਆਪਾਂ ਬਹਿ ਕੇ ਗੱਲ ਕਰ ਬਹਿ ਕੇ ਗੱਲ
ਹਾਂ, ਮੈਂ ਆਹੀ ਗੱਲ ਕਹਿ ਰਿਹਾ, ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਆ ਜੀ, ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ, I am not going anywhere.
ਨਹੀਂ ਨਹੀਂ ਨਹੀਂ, ਕੋਈ ਨਹੀਂ
ਜੋ ਕਹਿਣਾ ਵਿਜੀਲੈਂਸ ਦੇ, ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ। ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ। ਪਰਮਾਰ ਨੂੰ ਬਦਲਤਾ, ਵਰਿੰਦਰ ਨੂੰ ਬਦਲਤਾ, ਕਿੰਨਿਆਂ ਡੀਜੀਪੀ ਨੂੰ ਬਦਲਤਾ, ਮੈਨੂੰ ਨਹੀਂ ਪਤਾ what is going on.
ਆਪਾਂ ਸਰ ਬਹਿ ਕੇ ਗੱਲ ਕਰ ਲੈਣੀ, ਕੋਈ ਨਹੀਂ।
ਬਿਲਕੁਲ ਕਰੋ, but this is not the way ਜੀ।
ਨਹੀਂ ਨਹੀਂ, ਕੋਈ ਨਹੀਂ ਸਰ।
30 people, 30 people.
ਤੁਸੀਂ ਮੈਨੂੰ ਗੱਲ ਦੱਸੋ, 30 ਬੰਦੇ ਕੋਈ ਭੱਜ ਰਿਹਾ ਜੀ?
ਨਹੀਂ ਨਹੀਂ, ਆਪਾਂ ਆਪਣੇ ਫਾਲਤੂ ਕਰ
ਕੀ ਕੋਈ ਭੱਜ ਰਿਹਾ?
ਅਸੀਂ ਤਾਂ ਸਰ ਦੋਨੋਂ ਹੱਥ ਜੋੜ ਕੇ ਬੇਨਤੀ
No,
ਨਹੀਂ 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 ਨਹੀਂ, ਹੱਥ ਤਾਂ ਜੋੜੇ ਹੀ ਨਹੀਂ ਹਲੇ ਤੱਕ ਤਾਂ ਦਰਵਾਜ਼ਿਆਂ ਤੇ ਮਾਰੀ ਗਏ ਹੋ, ਦਰਵਾਜ਼ੇ ਤੇ ਠੁੱਡ ਮਾਰੀ ਗਏ ਹੋ।
excuse me. 30 people have entered our house
ਤੁਹਾਡਾ ਸਰ ਦੇਖੋ ਜੋ fair
ਨਹੀਂ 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 ਆ ਹੁਣ ਬਦਲੀਏ ਟੋਨ।
forcefully.
ਤੁਹਾਡਾ ਸਟੇਚਰ ਬਹੁਤ ਵੱਡਾ ਇਹਨਾਂ ਗੱਲਾਂ ਦਾ, it doesn't apply.
ਨਹੀਂ, ਤੁਸੀਂ ਆਪਣਾ, you are the enforcing authority.
Sir, I am answerable to the law. ਮੈਂ ਕਹਿੰਦਾ ਆਪਾਂ ਕੋਰਟ 'ਚ ਜਾ ਕੇ ਗੱਲ ਕਰਾਂਗੇ।
I know you are the authority, you don't need to force your way through.
Nobody has forced.
ਦੱਸਿਓ ਜੀ, ਧੱਕੇ ਨਾਲ ਵੜੇ ਕਿ ਨਹੀਂ ਵੜੇ?
ਮੈਂ ਇਹਨਾਂ ਨੂੰ ਦੱਸ ਕੇ ਪੁੱਛ ਕੇ ਸਾਰਾ ਕੁਝ
ਨਹੀਂ ਧੱਕੇ ਨਾਲ ਜੇ ਧੱਕੇ
ਨਾ ਨਾ, ਕਿਸੇ ਨੂੰ ਨਹੀਂ ਪੁੱਛਿਆ। ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਸੀ।
ਸਰ ਆਪਾਂ
ਆ ਨਹੀਂ, one second, I really want to know. ਮੈਨੂੰ ਇੱਕ ਗੱਲ ਦੱਸਿਓ। ਨਹੀਂ ਨਹੀਂ, ਇੱਕ ਮਿੰਟ ਜੀ, ਇੱਕ ਮਿੰਟ, ਵਨ ਸੈਕਿੰਡ।
ਗੱਲ ਕਰ ਲੈਣੇ।
I really, ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ, ਮੈਨੂੰ ਗੱਲ ਦੱਸੋ, ਇੰਨੀ ਫੋਰਸ ਦੀ ਲੋੜ ਹੈ?
ਨਹੀਂ,
ਕੋਈ ਕਿਸੇ ਨੂੰ ਰੈਜ਼ਿਸਟ ਕਰ ਰਿਹਾ ਕਿਸੇ ਤਰੀਕੇ ਨਾਲ?
ਬਹੁਤ ਜ਼ਿਆਦਾ ਰੈਸਿਸਟੈਂਸ ਹੋ ਰਹੀ ਹੈ।
ਕੋਈ ਕੁਝ ਕਰ ਰਿਹਾ? ਤੇ ਮਤਲਬ ਬਾਹਰ 30 ਬੰਦੇ ਖਲੋਤੇ, ਮੇਰੇ ਕਮਰੇ 'ਚ 25 ਬੰਦੇ ਖਲੋਤੇ, ਮੈਂ ਲੋਕਾਂ ਨਹੀਂ ਨਹੀਂ, ਤੁਸੀਂ ਆਰਾਮ ਨਾਲ ਬਿਠਾਓ, ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ।
ਕੋਈ ਨਹੀਂ ਹੈਗੇ ਸਰ।
ਸਰਕਾਰੀ ਬੰਦੇ ਕਿੰਨੇ ਨੇ ਇੱਥੇ?
ਹਾਂ, ਬਿਠਾਓ ਇਹਨਾਂ ਨੂੰ, ਕੱਢੋ। ਆਓ ਤੁਸੀਂ ਬੈਠੋ, ਸੀਨੀਅਰ ਅਫਸਰ ਬੈਠੋ, ਆਓ ਬੈਠੋ ਤੇ ਆਰਾਮ ਨਾਲ ਹਾਲ 'ਚ ਆ ਜਾਓ, ਸਿਟ ਡਾਊਨ, ਆ ਜਾਓ। Let me call my lawyer.
No, we are not talking anything till the lawyer doesn't come.
ਹਾਂ, ਬਹਿ ਜਾਓ, ਬਹਿ ਜਾਓ, ਚਾਹ ਪਾਣੀ ਪਿਲਾਓ ਇਹਨਾਂ ਨੂੰ ਸਭ ਨੂੰ। ਐਂਡ ਤੁਸੀਂ, ਮੇਰੀ ਰਿਕੁਐਸਟ ਹੈ ਜੀ, ਆ ਬਾਹਰ ਮੇਰੇ ਦਰਵਾਜ਼ੇ ਜਿਹੜੇ ਬੰਦ ਕੀਤੇ ਆ, ਉਹ ਤਾਂ ਖੋਲ ਦਿਓ। ਉਹ ਤਾਂ ਨਹੀਂ ਨਾ ਬੰਦ ਹੋ ਸਕਦੇ ਧੱਕੇ ਨਾਲ? ਕਿ ਦਰਵਾਜ਼ੇ ਬੰਦ ਕਰਨ ਨੂੰ ਕਿਹਾ ਭਗਵੰਤ ਮਾਨ ਸਾਹਿਬ ਨੇ? ਫਿਰ ਖੋਲ ਦਿਓ ਦਰਵਾਜ਼ੇ। ਦਰਵਾਜ਼ੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸੇ ਨੇ। Let me call my lawyers. Lawyers ਨੂੰ ਬੁਲਾ ਲਓ ਜੀ। ਜਸਟ ਕਾਲ ਅਪ that ਆਪਣੇ ਨੂੰ,
Hmm?
ਆਪਣੇ ਦਮਨਵੀਰ ਨੂੰ। ਅੱਛਾ, ਮੈਨੂੰ ਇੱਕ ਗੱਲ ਦੱਸੋ, ਇਹ ਮੇਰੇ ਜਿਹੜੇ ਬਾਹਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ?
ਨਹੀਂ, ਕੋਈ ਰੋਕਿਆ ਨਹੀਂ ਜੀ।
ਨਹੀਂ ਰੋਕਿਆ ਜੀ, ਗੇਟ ਬੰਦ ਹੈ ਜੀ।
ਨਹੀਂ, how can you? I am amazed at your
ਖੁਲਵਾ ਦਿਓ ਨਾ। ਇੱਕ ਨਾ ਵੀ ਐਮਐਲਏ ਸਾਹਿਬ ਨੂੰ ਲੈ ਜਾ ਗੇਟ ਤੇ, ਵੀਡੀਓ ਬਣਵਾਓ 8-10, ਤੇ ਜੇ ਕੋਈ ਬਾਹਰ ਮੀਡੀਆ ਵਾਲੇ ਨੂੰ ਨਹੀਂ ਆਣ ਦੇ ਰਹੇ, ਜਰਾ ਇੱਥੋਂ ਹੀ ਦੇਖ ਲਓ ਕੋਲ।
I am amazed how you have entered my house with 30 people and forced your way through.
ਮੇਰੇ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟੈਰਰਾਈਜ਼ ਕੀਤਾ।
My children are downside.
You have terrorized my children. Darbar Sahib ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬਿਹੇਵੀਅਰ ਹੈ ਨਾ, ਕਮਾਲ ਹੈ। ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਤਾਂ ਕੋਈ ਸਪੈਸ਼ਲ ਰੈਕਮੈਂਡੇਸ਼ਨ ਮਿਲਣੀ ਹੈ, ਤੋਂ ਬਾਅਦ ਮਿਲਣੀ ਚਾਹੀਦੀ, because this is total law ਦੀਆਂ ਧੱਜੀਆਂ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖੇ।
No, there's
ਮਤਲਬ ਤੁਸੀਂ ਆਰਾਮ ਨਾਲ ਆਓ, ਕੌਣ ਪ੍ਰੋਸੈਸ ਤੋਂ ਭੱਜੂਗਾ? Everybody has to.
ਤੁਹਾਡਾ ਸਿਕਿਉਰਿਟੀ ਇੰਚਾਰਜ ਕੌਣ ਹੈ? ਬੁਲਾਓ ਜਰਾ।
ਬਹਿ ਕੇ ਗੱਲ ਕਰ ਲਓ, ਕੋਈ ਇੱਥੇ ਚੱਲਿਆ ਨਹੀਂ ਕਿਤੇ।
ਨਹੀਂ ਨਹੀਂ ਸਰ, ਦੇਖੋ, ਇੱਧਰ ਇੱਧਰ ਹਾਂਜੀ, ਤੁਸੀਂ ਕੌਣ ਹੋ?
ਤੁਸੀਂ ਬਹਿ ਕੇ ਗੱਲ ਕਰੋ। ਕੋਈ ਹੋਵੇ ਜੀ, ਤੁਹਾਡਾ ਕੋਈ ਮਤਲਬ ਨਹੀਂ, ਮੇਰੇ ਦਫ਼ਤਰ ਆਏ ਹੋ, ਬੈਠ ਕੇ ਗੱਲ ਕਰੋ।
ਨਹੀਂ ਨਹੀਂ ਸਰ, ਤੁਹਾਨੂੰ ਮੈਂ ਆਪਣੀ ਪਛਾਣ ਦੱਸ ਨਹੀਂ, this is not the way, investigation ਚੱਲ ਰਹੀ ਹੈ।
ਹਾਂ, ਬਹਿ ਕੇ ਗੱਲ ਕਰੋ। No, this is your is not the way. Your is not the, you are trespassing into my house. You are trespassing into my house.
ਮੈਂ ਕਿਸੇ ਅਥਾਰਟੀ ਨਾਲ ਆਇਆ ਸਰ, ਉਹ ਮੈਂ ਤੁਹਾਨੂੰ ਦੱਸਦਾ, ਮੈਂ ਸਾਰਾ ਦੱਸਦਾ, ਬਟ
That's agreed. No. ਤੁਸੀਂ ਆਏ ਅਥਾਰਟੀ ਨਾਲ। ਇੱਕ ਮਿੰਟ, ਬੇਨਤੀ ਹੈ ਜੀ, ਪਹਿਲਾਂ ਤੁਸੀਂ ਆਪਦੀ ਇੰਟਰੋਡਕਸ਼ਨ ਦਿਓ।
ਤੁਹਾਡਾ ਨਾਮ ਕੀ ਹੈ?
ਤੂੰ ਵੀਡੀਓ ਬਣਾ ਯਾਰ, ਪੀਟੀਸੀ ਵਾਲੇ ਨੂੰ ਬੁਲਾ, ਸਭ ਬੁਲਾ, ਸਾਰੇ ਚੈਨਲਾਂ ਨੂੰ ਬੁਲਾ ਲਓ ਜੀ, ਸਾਰੇ ਚੈਨਲਾਂ ਵਾਲਿਆਂ ਨੂੰ ਬੁਲਾ ਲਓ।
ਉਹਨਾਂ ਨੂੰ ਬੁਲਾ ਲਓ। ਤੁਸੀਂ ਸਿਕਿਉਰਿਟੀ ਇੰਚਾਰਜ ਹੋ?
ਤੁਸੀਂ ਮੈਨੂੰ ਗੱਲ ਕਰੋ ਜੀ, ਮੈਂ ਇੱਥੇ ਇੰਚਾਰਜ ਆ ਮੇਰਾ, ਤੁਸੀਂ ਮੇਰੇ ਨਾਲ ਗੱਲ ਕਰੋ ਪਲੀਜ਼।
ਸਰ, ਐਗਰੀ, ਮੈਨੂੰ ਇਹ ਪਤਾ
you don't, ਇੱਕ ਮੈਂ ਗੱਲ ਦੱਸਾਂ ਜੀ, don't come and threaten people in my house. You have come ਧੱਕੇ ਨਾਲ, ਤੁਸੀਂ you are barging into my house. ਮੈਂ ਕਮਰੇ 'ਚ ਬੈਠਿਆ, ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ।
ਸਿਰਫ ਯੈਸ
ਤੁਸੀਂ ਆਰਾਮ ਨਾਲ ਬੈਠੋ, ਆਰਾਮ ਨਾਲ ਗੱਲ ਕਰੋ। ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ।
ਸਰ, ਲੈਕਚਰ ਨਾ ਕਰੋ ਪਲੀਜ਼।
ਤੁਸੀਂ ਲੈਕਚਰ ਨਾ, ਤੁਸੀਂ ਤੂੰ ਮੇਰੀ ਬੇਨਤੀ ਸੁਣੋ ਜੀ, ਮੈਨੂੰ ਲੋਕ ਮਿਲਣ ਆਇਆ ਹੁਆ ਯੂ ਜੀ, ਤੁਸੀਂ ਤੁਹਾਡਾ ਕੀ ਕੰਮ ਹੈ ਜੀ?
ਮੈਂ ਸਿਰਫ ਉਹਨਾਂ ਦੀ ਪਹਿਚਾਣ ਪੁੱਛ ਰਿਹਾ, ਮੈਂ ਤੇ ਕੁਝ ਵੀ ਨਹੀਂ। ਨਹੀਂ, ਮੈਂ ਇਸ ਵੇਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
You who are you? Tell me your introduction.
ਅਸੀਂ
ਆ ਤੁਸੀਂ ਵਰਦੀ ਚ ਜੀ?
ਫਲਾਈਂਗ ਸਕੁਆਡ ਦੀ ਵਿਜੀਲੈਂਸ ਬਿਊਰੋ ਦੀ ਟੀਮ ਹੈ ਮੋਹਾਲੀ ਤੋਂ, ਡੀਐਸਪੀ ਇੰਦਰਪਾਲ ਸਿੰਘ।
ਕੌਣ ਹੋ ਤੁਸੀਂ? ਹਾਂ,
ਜੋ ਮੈਂ ਅੰਦਰ ਆਇਆ, ਉਹਨੂੰ ਮੈਂ ਦੱਸਦਾ ਰਿਹਾ ਤੁਹਾਡਾ ਸਿਕਿਉਰਿਟੀ ਇੰਚਾਰਜ।
ਬਿਲਕੁਲ ਗਲਤ ਗੱਲ ਹੈ। ਤੁਹਾਨੂੰ ਤੁਸੀਂ ਵਰਦੀ 'ਚ ਆਓ, ਤੁਸੀਂ ਪ੍ਰਾਈਵੇਟ ਡਰੈਸ 'ਚ ਆ ਕੇ ਕੋਈ ਕਹੂਗਾ ਮੈਂ ਡੀਐਸਪੀ ਆ, ਮੈਂ ਐਸਪੀ ਆ, ਤੁਹਾਡੇ ਕਹੇ ਤੇ ਤਾਂ ਨਹੀਂ ਕੋਈ ਬਣ ਜਾਣਾ।
ਸਰ, ਉਹ ਤੁਹਾਨੂੰ ਸਾਰਾ ਕੁਝ ਪਤਾ ਸੀ, ਦੱਸ ਵੀ ਦਿੱਤਾ।
ਨਹੀਂ, ਦੱਸੋ ਨਾ, ਤੁਸੀਂ ਤਾਂ ਦੱਸ ਹੀ ਨਹੀਂ ਰਹੇ, ਤੁਸੀਂ ਤਾਂ ਧੱਕੇ ਦੇ ਹੋਏ ਆ। ਕੀ ਤੁਸੀਂ ਮੈਨੂੰ ਗੱਲ ਦੱਸੋ। One second, you have come to my house. ਮੈਂ ਘਰੇ ਬੈਠਿਆ ਆਰਾਮ ਨਾਲ ਲੋਕਾਂ ਨੂੰ ਮਿਲ ਰਿਹਾ, ਮੇਰੇ ਪੰਚ ਸਰਪੰਚ ਆਏ ਆ।
ਹਾਂਜੀ।
ਤੁਸੀਂ ਧੱਕੇ ਨਾਲ ਆ ਕੇ, ਇੱਕ ਮੇਰੀ ਬੇਨਤੀ ਸੁਣਿਓ ਜੀ, ਤੁਸੀਂ ਮੇਰੀ ਗੱਲ ਧੱਕੇ ਨਾਲ ਨਾ ਵਰਦੀ 'ਚ ਧੱਕੇ ਨਾਲ ਆ ਕੇ, ਆ ਕਿੰਨੇ ਮੁਲਾਜ਼ਮ ਹੈ ਜੀ ਤੁਹਾਡੇ ਨਾਲ, ਦੱਸਿਓ ਮਾੜਾ ਜਿਹਾ।
ਜੀ ਸਰ, ਜੀ ਸਰ, ਜੀ ਸਰ।
ਇੱਥੇ ਕੀ ਕਰ ਰਹੇ ਹੋ ਜੀ? ਧੱਕਾ ਕਰ ਰਹੇ ਹੋ?
ਉਹੀ ਦੱਸਣਾ।
ਨਹੀਂ, ਤੁਸੀਂ ਧੱਕਾ ਕਰ ਰਹੇ ਹੋ। ਤੁਸੀਂ ਨਾ ਜੀ arrest, ਤੁਸੀਂ ਆਪ ਬਹਿ ਜਾਓ, ਬੈਠੋ, ਤੁਸੀਂ ਬੈਠੋ।
I would request, ਜੇ ਤੁਸੀਂ ਕੋਆਪਰੇਟ ਕਰੋਗੇ ਤਾਂ ਮੈਂ ਕੁਝ ਦੱਸੂਗਾ ਜੀ, ਫਿਰ ਮੇਰੀ ਗੱਲ ਸੁਣਨੀ ਵੀ ਪੈਣੀ ਹੈ। ਪਰ ਕੈਮਰੇ ਦੇ ਵਿੱਚ ਨਹੀਂ। ਤੁਸੀਂ ਆਪਣਾ
ਸਭ ਕੁਝ ਰਿਕਾਰਡ ਹੋਊ ਜੀ ਕੈਮਰੇ 'ਚ,
ਕੋਈ ਐਡਵੋਕੇਟ ਰੱਖਣਾ, ਐਡਵੋਕੇਟ ਰੱਖੋ।
ਸਭ ਰਿਕਾਰਡ ਹੋਊ,
ਤੁਸੀਂ ਕੋਈ ਇੱਕ ਦੋ ਬੰਦੇ ਘਰ ਦੇ ਰੱਖਣੇ, ਉਹ ਰੱਖੋ।
ਸਭ ਰਿਕਾਰਡ ਹੋਊ।
ਤੁਹਾਡਾ ਵੀ ਸਿਕਿਉਰਿਟੀ ਥ੍ਰੈਟ ਹੈ ਸਰ, ਆਹ ਸਾਰੀਆਂ ਚੀਜ਼ਾਂ ਹੈਗੀਆਂ।
ਨਾ ਨਾ ਨਾ, ਥ੍ਰੈਟ ਹੈ ਤਾਂ ਤੁਸੀਂ ਤਾਂ ਕਰ ਕੀ ਰਹੇ ਹੋ?
ਬੇਟਾ,
ਤੁਸੀਂ ਸਾਰੇ ਨਾਨ ਵਰਦੀ, ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰਿਆਂ ਦੀ, ਸਭ ਦੀ ਵੀਡੀਓ ਬਣਾ ਮੇਰਾ ਵੀ, ਇੱਧਰ ਫੋਟੋ ਵਿਖਾ, ਇੱਧਰ ਬਣਾ ਕਿਵੇਂ ਚੰਗੀ ਤਰ੍ਹਾਂ।
ਇੱਧਰ ਇੱਕ ਮਿੰਟ ਦਿਖਾਈ। ਦੇਖੋ, ਮੈਂ ਸੁਜੈਸਟ ਕਰ ਰਿਹਾ, ਇਹਨੂੰ ਬੰਦ ਕਰੋ, ਨਹੀਂ ਤੇ ਕਾਨੂੰਨੀ ਪ੍ਰਕਿਰਿਆ 'ਚ ਵਿਘਨ ਪਾਉਣ ਦੇ ਖਿਲਾਫ ਇਹ ਨਾ ਹੋਵੇ
ਬਣਾ ਸਾਰੇ ਬਣਾ ਬਣ ਕੇ।
ਉਹ ਤੁਸੀਂ ਜਿਹੜਾ ਵਿਘਨ ਪਾਓ, ਤੁਸੀਂ ਵਿਘਨ ਪਾ ਰਹੇ ਹੋ ਸਾਰੇ ਕੰਮ ਨੂੰ।
ਤੁਹਾਡੇ ਖਿਲਾਫ ਵੀ ਕਾਰਵਾਈ ਹੋਵੇ।
ਪਹਿਲਾਂ ਤਾਂ ਵਰਦੀ ਨਹੀਂ ਤੁਹਾਡੇ 'ਚ। ਆਹ ਕੌਣ ਜੀ? ਤੂੰ ਸੀ?
ਸਰ, ਮੈਂ ਇੰਸਪੈਕਟਰ ਇੰਦਰਜੀਤ।
ਤੁਹਾਡੀ ਵਰਦੀ ਕਿੱਥੇ ਜੀ?
ਸਰ, ਵਿਜੀਲੈਂਸ ਸਾਡੀ ਵਰਦੀ ਨਹੀਂ ਹੁੰਦੀ।
This is
ਉਹ ਤੁਸੀਂ ਕੀ ਆ ਜੀ?
ਮੈਂ ਇੰਸਪੈਕਟਰ ਅਜੀਤ ਕੁਮਾਰ, ਠੀਕ ਹੈ।
ਉਹ ਯਾਰ ਪਲੀਜ਼।
ਤੁਸੀਂ ਕੀ ਹੋਣਾ ਜੀ? ਤੁਸੀਂ ਕੌਣ ਜੀ? ਤੁਸੀਂ ਜੀ
ਡੀਐਸਪੀ ਵਿੱਚ ਦੇ
ਹੋਰ ਕੌਣ ਹੈ ਜੀ ਇੱਥੇ? ਆ ਬੰਦੇ ਇੰਨੇ ਮਗਰ ਖਲੋਤੇ, ਮੇਰਾ ਅੱਗੇ ਐ ਕੌਣ ਹੈ ਜੀ? ਤੁਸੀਂ ਕੌਣ?
ਮੈਂ ਡੀਐਸਪੀ ਵਿਜੀਲੈਂਸ ਅੰਮ੍ਰਿਤਸਰ ਹਾਂ ਜੀ।
ਅੱਛਾ ਜੀ, ਇੱਧਰ ਜੀ।
ਚਲੋ, ਬਹੁਤ ਹੋ ਗਿਆ, ਹੁਣ ਤੁਸੀਂ ਦੱਸੋ ਸਰਦਾਰ ਸਾਹਿਬ, ਤੁਸੀਂ ਦੱਸੋ, ਤੁਸੀਂ ਕੌਣ ਹੋ?
ਹਵਲਦਾਰ। ਕੋਈ ਨਹੀਂ ਦੱਸਣ ਦੀ ਲੋੜ ਨਹੀਂ, ਬੈਠੋ।
ਸਰ, ਇਦਾਂ ਨਹੀਂ ਹੁੰਦਾ ਕਿ ਕਾਨੂੰਨ ਤੁਹਾਡੇ ਕੋਲ ਹੈ, ਸਾਡੇ ਤੇ ਨਹੀਂ।
ਮੇਰੇ ਘਰ ਆਏ ਆ ਜੀ, ਮੇਰੇ ਘਰ ਆਏ ਆ ਜੀ, ਮੇਰੇ ਵੋਟਰ ਸਪੋਰਟਰ ਨੇ।
Please ਅਸੀਂ ਮਿਲਣ ਆਏ ਜਿਨ੍ਹਾਂ ਨੂੰ। Sir, then please cooperate.
Then you are not cooperating.
ਤੁਸੀਂ ਸਾਡੀ ਗੱਲ ਸੁਣੋਗੇ, ਮੰਨੋਗੇ, ਫੇਰ ਹੋਣਾ ਨਹੀਂ।
Please sit down. Please sit down.
Not in the public. ਇਹ ਇੱਕ Investigation ਹੈ।
Why not? They are my people.
ਨਹੀਂ ਨਹੀਂ, Investigation ਦਾ ਇੱਕ ਸਰ, ਇੱਕ ਜਾਬਤਾ ਆ।
Oh no, I am not, I'm sorry.
ਤੁਹਾਨੂੰ ਸਰ, ਇਦਾਂ ਕਰੋ।
No, ਤੁਹਾਡਾ ਕੋਈ ਜਾਬਤਾ ਨਹੀਂ ਹੈ। You are barging into my house. ਫਿਰ ਮੇਰੇ ਨਾਲ ਧੱਕਾ ਕਰ ਰਹੇ ਹੋ।
ਨਹੀਂ
ਫਿਰ ਕਿਸੇ ਨੇ ਵਰਦੀ ਨਹੀਂ ਪਾਈ, ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ।
ਸਰ, ਧੱਕਾ ਧੱਕਾ ਤਾਂ ਮੇਰੇ ਖਿਆਲ ਵੀਡੀਓ 'ਚ ਸਾਰੇ ਹੀ ਦੇਖ ਰਹੇ ਕੌਣ ਕਿਹਨੂੰ ਕਰ ਰਿਹਾ।
ਉਹ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਨੂੰ। ਉਹ ਦੇ ਬਿਲਕੁਲ ਵਧੀਆ ਗੱਲ ਹੈ, ਵੀਡੀਓ ਲੋਕੀ ਵੇਖਣਗੇ।
ਅਸੀਂ ਫੇਰ ਕਹਿ ਰਹੇ ਹਾਂ, ਜੇ ਤੁਸੀਂ ਬੋਲਣ ਦਾ ਮੌਕਾ ਦਿਓਗੇ ਤਾਂ ਦੱਸਾਂਗੇ, but not in front of the cameras.
ਬੈਠੋ, ਹਾਂ ਬਿਲਕੁਲ, ਬਹਿ ਕੇ ਦੱਸੋ ਨਾ, ਬੈਠੋ। ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ।
ਤੁਸੀਂ ਆਪਣਾ ਵਕੀਲ, ਐਡਵੋਕੇਟ ਬਣਾਉਣਾ ਬਣਾ ਲਓ, ਉਹਨੂੰ ਸਾਰਾ ਦੱਸ ਦੇ, ਡਾਕੂਮੈਂਟਸ ਹੋਣੇ, ਕਿਹੜੀ ਗੱਲ ਹੈ?
ਤੁਸੀਂ ਰਿਕਾਰਡ ਕਰੋਗੇ। ਤੁਸੀਂ ਬਹਿ ਤਾਂ ਜਾਓ, ਬੈਠੋ।
ਮੈਂ ਬੈਠਦਾ, ਪਰ ਆ ਬੰਦ ਕਰੋ। I will again suggest.
ਕੋਈ ਬੰਦ ਨਹੀਂ ਕਰਨਾ, ਤੁਸੀਂ ਵੀਡੀਓ ਬਣਾਈ ਚੱਲੋ ਜੀ। ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ, ਮੀਡੀਆ ਦੀ ਬੁਲਾ। ਮੈਨੂੰ ਤੁਸੀਂ ਕੀ ਸਮਝਦੇ ਹੋ, ਮੈਨੂੰ ਪਤਾ ਨਹੀਂ ਵਿਜੀਲੈਂਸ ਕੀ ਕਰਦੀ? ਪਰਮਾਰ ਕਾਹਦੇ ਲਈ ਬਦਲਿਆ, ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ 'ਚ? ਮੈਨੂੰ ਤੁਸੀਂ ਨਿਆਣਾ ਸਮਝਿਆ ਜੀ? ਮੈਨੂੰ ਸਭ ਪਤਾ ਹੈ ਸਰਕਾਰ ਦੀ ਧੱਕੇਸ਼ਾਹੀ।
ਅਸੀਂ ਇੱਕ ਜਾਬਤੇ 'ਚ ਕੰਮ ਕਰ ਰਹੇ ਹਾਂ, ਜਾਬਤੇ 'ਚ ਗੱਲ ਕਰ ਸਕਦੇ ਹਾਂ, ਜਾਬਤੇ 'ਚ ਜਵਾਬ ਦੇ ਸਕਦੇ ਹਾਂ।
ਮੈਂ ਓਹੋ, ਜਾਬਤੇ 'ਚ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ। ਜੇ ਜਾਬਤੇ 'ਚ ਹੁੰਦੇ ਨਾ, ਸੁਣ ਲਓ, ਸੁਣ ਲਓ, ਸੁਣ ਲਓ, ਜੇ ਜਾਬਤੇ 'ਚ ਹੁੰਦੇ ਨਾ, ਤੁਸੀਂ ਆਰਾਮ ਨਾਲ ਆਉਂਦੇ, ਮੈਂ ਆਰਾਮ ਨਾਲ ਆਪਦੇ ਦਫ਼ਤਰ ਇੱਥੇ ਬੈਠੇ ਆ।
ਤੁਸੀਂ ਤੁਸੀਂ ਕਾਨੂੰਨ ਦੇ ਜਾਣਕਾਰ ਹੋ। ਨਹੀਂ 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 ਸਰ, ਸਿਕਿਉਰਿਟੀ ਗਾਰਡ ਨੂੰ ਨੋਟ ਕਰਾ ਕੇ ਉਹਨੂੰ ਨਾਲ ਲੈ ਕੇ ਆਏ।
ਕਿਹਨੂੰ ਨੋਟ ਕਰਾਇਆ?
ਮੈਂ ਇੱਕ ਜ਼ਿੰਮੇਵਾਰ ਅਧਿਕਾਰੀ ਹਾਂ।
ਕਿਹਨੂੰ ਨੋਟ ਕਰਾਇਆ?
ਤੁਹਾਡੀ ਸਿਕਿਉਰਿਟੀ ਨੂੰ।
ਕੀ?
ਥੱਲੇ ਸੀਗੇ ਤੁਸੀਂ, ਨਹੀਂ ਸੀ ਥੱਲੇ।
ਕੋਈ ਨਹੀਂ ਨੋਟ ਕਰਾਇਆ।
ਮੈਂ ਦੱਸ ਰਿਹਾ,
ਮੈਂ ਤਾਂ ਥੱਲੇ ਆਇਆ ਹੁਣੇ ਉੱਤੇ।
ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਨਿਸ਼ਾਨਦੇਹੀ ਤੋਂ ਉਹਨਾਂ ਨੇ ਦੱਸਿਆ ਸਾਹਿਬ ਉੱਪਰ ਬੈਠੇ।
ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ। ਮੈਂ ਦਫ਼ਤਰ ਦਰਵਾਜ਼ਾ ਬੰਦ ਹੈ, ਮੈਂ ਬੈਠਿਆ। You have try to break open my door.
Sir, I will request, ਇਹ ਡੋਰ ਖੁੱਲਾ ਸੀ, ਪਬਲਿਕ ਆਫਿਸ ਹੈ।
ਜਾਬਤਾ ਨਹੀਂ ਹੈ ਜੀ ਇਹ। ਤੁਸੀਂ ਆਰਾਮ ਨਾਲ ਬੈਠਦੇ, ਮੈਂ ਮਿਲ ਲੈਂਦਾ ਤੁਹਾਨੂੰ।
ਮੈਂ ਹੁਣ ਬੈਠ ਰਿਹਾ ਸਰ, ਮੈਂ ਕੀ ਕਹਿ ਰਿਹਾ, ਤੁਸੀਂ ਬੈਠੇ ਸਗੋਂ, ਅਸੀਂ ਤਾਂ ਉਦੋਂ ਦੇ ਖੜੇ ਹੀ ਹਾਂ ਜਦੋਂ ਦੇ ਆਏ ਹਾਂ।
ਬੈਠੋ ਆਰਾਮ ਨਾਲ ਬੈਠੋ। ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ। ਤੁਸੀਂ ਤਾਂ ਐਵੇਂ ਘਬਰਾਹਟ ਕੇ ਜ਼ਿਆਦਾ ਬਹਿ ਜਾਓ, ਕੁਝ ਨਹੀਂ ਹੋ ਰਿਹਾ।